ਬੀਤੇ ਦਿਨ ਰਾਜਪੁਰਾ ਦੇ ਰੋਟਰੀ ਕਲੱਬ ਆਫ਼ ਰਾਜਪੁਰਾ ਪ੍ਰਾਈਮ ਦੀ ਇੰਸਟਾਲੇਸ਼ਨ ਸੈਰਾਮਨੀ ਦਾ ਆਯੋਜਨ ਰਾਜਪੁਰਾ ਦੇ ਈਗਲ ਮੋਟਲ ਹੋਟਲ ਦੇ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸ਼੍ਰੀ ਘਨਸ਼ਾਮ ਕਾਂਸਲ ਰੋਟਰੀ ਅਤੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਉਕਤ ਸੈਰਾਮਨੀ ਦੇ ਵਿੱਚ ਨਾ ਆਉਣ ਤੇ ਉਹਨਾਂ ਦੇ ਕੋਆਰਡੀਨੇਟਰ ਰਿਤੇਸ਼ ਬਾਂਸਲ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਮੁੱਖ ਮਹਿਮਾਨ ਦੇ ਤੌਰ ਤੇ ਸ਼੍ਰੀ ਘਨਸ਼ਾਮ ਕਾਂਸਲ ਰੋਟਰੀ ਤੇ ਵਿਧਾਇਕਾ ਮੈਡਮ ਦੇ ਕੋਆਰਡੀਨੇਟਰ ਦਾ ਰੋਟਰੀ ਕਲੱਬ ਆਫ਼ ਰਾਜਪੁਰਾ ਪ੍ਰਾਈਮ ਦੇ ਇੰਸਟਾਲੇਸ਼ਨ ਸੈਰਾਮਨੀ ਪਹੁੰਚਣ ਤੇ ਫੁੱਲਾਂ ਦੇ ਬੁੱਕੇ ਦੇ ਕੇ ਸਵਾਗਤ ਕੀਤਾ ਗਿਆ। ਉਕਤ ਇੰਸਟਾਲੇਸ਼ਨ ਸੈਰਾਮਨੀ ਦੀ ਸ਼ੁਰੂਆਤ ਮੁੱਖ ਮਹਿਮਾਨ ਦੇ ਤੌਰ ਤੇ ਸ਼੍ਰੀ ਘਨਸ਼ਾਮ ਕਾਂਸਲ ਦੇ ਵੱਲੋਂ ਦੀਪ ਜਲਾ ਕੇ ਕੀਤੀ ਗਈ। ਇਸ ਮੌਕੇ ਤੇ ਮੁੱਖ ਮਹਿਮਾਨਾਂ ਤੇ ਰੋਟਰੀ ਕਲੱਬ ਆਫ਼ ਰਾਜਪੁਰਾ ਪ੍ਰਾਈਮ ਦੇ ਮੈਂਬਰਾਂ ਵੱਲੋਂ ਰੋਟਰੀ ਕਲੱਬ ਆਫ਼ ਰਾਜਪੁਰਾ ਪ੍ਰਾਈਮ ਦੀ ਦੋ ਹਜ਼ਾਰ ਪੱਚੀ ਦੀ ਡਾਇਰੀ ਵੀ ਰਿਲੀਜ਼ ਕਰ ਦਿੱਤੀ ਗਈ। ਉਸ ਤੋਂ ਬਾਅਦ ਇੰਸਟਾਲੇਸ਼ਨ ਸੈਰਾਮਨੀ ਦੇ ਚੇਅਰਮੈਨ ਵਿਪੁਲ ਮਿੱਤਲ ਨੂੰ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੇ ਲਈ ਸਨਮਾਨਿਤ ਕੀਤਾ ਗਿਆ। ਉੱਘੇ ਸਮਾਜ ਸੇਵੀ ਸਰਦਾਰ ਚਰਨਜੀਤ ਸਿੰਘ ਨਾਮਧਾਰੀ ਜੀ ਨੂੰ ਵੀ ਰੋਟਰੀ ਕਲੱਬ ਆਫ਼ ਰਾਜਪੁਰਾ ਪ੍ਰਾਈਮ ਦੇ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਰੋਟਰੀ ਕਲੱਬ ਆਫ਼ ਰਾਜਪੁਰਾ ਪ੍ਰਾਈਮ ਦੇ ਨਵੇਂ ਬਣੇ ਮੈਂਬਰਾਂ ਨੂੰ ਮੁੱਖ ਮਹਿਮਾਨ ਦੇ ਤੌਰ ਤੇ ਸ਼੍ਰੀ ਘਨਸ਼ਾਮ ਕਾਂਸਲ ਵੱਲੋਂ ਰੋਟਰੀ ਕਲੱਬ ਦਾ ਪਿੰਨ ਲਗਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਦੇ ਤੌਰ ਤੇ ਸ਼੍ਰੀ ਘਨਸ਼ਾਮ ਕਾਂਸਲ ਰੋਟਰੀ ਤੇ ਵਿਧਾਇਕਾ ਮੈਡਮ ਦੇ ਕੋਆਰਡੀਨੇਟਰ ਰਿਤੇਸ਼ ਬਾਂਸਲ ਨੇ ਰੋਟਰੀ ਕਲੱਬ ਆਫ਼ ਰਾਜਪੁਰਾ ਪ੍ਰਾਈਮ ਦੇ ਨਵੇਂ ਬਣੇ ਸ਼੍ਰੀ ਵਿਮਲ ਜੈਨ ਅਤੇ ਉਹਨਾਂ ਦੀ ਨਵੀਂ ਬਣੀ ਟੀਮ ਨੂੰ ਜਿੱਥੇ ਵਧਾਈ ਦਿੱਤੀ ਗਈ, ਉੱਥੇ ਹੀ ਰੋਟਰੀ ਕਲੱਬ ਆਫ਼ ਰਾਜਪੁਰਾ ਪ੍ਰਾਈਮ ਦੀ ਤਾਰੀਫ ਕਰਦੇ ਹੋਏ ਉਹਨਾਂ ਕਿਹਾ ਕਿ ਰੋਟਰੀ ਕਲੱਬ ਆਫ਼ ਰਾਜਪੁਰਾ ਪ੍ਰਾਈਮ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਹੈ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਰੋਟਰੀ ਕਲੱਬ ਆਫ਼ ਰਾਜਪੁਰਾ ਪ੍ਰਾਈਮ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਹਰ ਤਰ੍ਹਾਂ ਦਾ ਸਹਿਯੋਗ ਵੀ ਦਿੱਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ।
ਰੋਟਰੀ ਕਲੱਬ ਰਾਜਪੁਰਾ ਪ੍ਰਾਈਮ ਦੀ ਅੱਜ ਇੰਸਟਾਲੇਸ਼ਨ ਇੱਕ ਸਾਲ ਹੋਇਆ ਹੈ। ਅਸੀਂ ਪਿਛਲੇ ਸਾਲ ਬਾਈ ਤਰੀਕ ਨੂੰ ਹੀ ਇਸ ਕਲੱਬ ਦਾ charter rotary international U S A ਤੋਂ ਆਇਆ ਸੀਗਾ ਤੇ ਅੱਜ ਇੱਕ ਸਾਲ ਦੇ ਵਿੱਚ ਦੁਬਾਰਾ ਬਿਮਲ ਜੈਨ ਜੀ ਪ੍ਰੈਜ਼ੀਡੈਂਟ, ਸੈਕਟਰੀ ਅਪ- ਲਲਿਤ ਜੀ ਤੇ ਫਾਈਨਾਂਸ ਸੈਕਟਰੀ ਨੰਦਾ ਜੀ ਅਤੇ ਚੇਅਰਮੈਨ ਸੰਜੀਵ ਮਿੱਤਲ, ਡੀਆਰਆਰ ਸਾਡੇ ਪਾਸਟ, ਜਿਨ੍ਹਾਂ ਦੀ ਬਦੌਲਤ ਰੋਟਰੀ ਕਲੱਬ ਰਾਜਪੁਰਾ ਪ੍ਰਾਈਮ ਬਣਿਆ, ਵਿਪੁਲ ਮਿੱਤਲ ਜੀ ਤੇ ਇਹਨਾਂ ਦੀ ਪੂਰੀ ਟੀਮ।
ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਅਤੇ ਉਮੀਦ ਕਰਦਾ ਕਿ ਜਿਸ ਤਰ੍ਹਾਂ ਇਹਨਾਂ ਨੇ ਪਿਛਲੇ ਸਾਲ ਦੇ ਵਿੱਚ ਬਹੁਤ ਅੱਛਾ ਕੰਮ ਕੀਤਾ ਹੈ, ਸੋਸ਼ਲ ਕੰਮ ਕੀਤਾ ਹੈ ਅਤੇ ਇਸ ਸਾਲ ਇਹ ਹੋਰ ਵੀ ਵਧੀਆ ਕੰਮ ਕਰਨਗੇ। ਤੇ ਪਿਛਲੇ ਸਾਲ ਜਦੋਂ ਇਹਨਾਂ ਦਾ ਡਿਸਟ੍ਰਿਕਟ ਅਵਾਰਡ ਫੰਕਸ਼ਨ ਅਸੀਂ ਕੀਤਾ ਸੀ, ਤਾਂ ਰੋਟਰੀ ਕਲੱਬ ਰਾਜਪੁਰਾ ਪ੍ਰਾਈਮ ਨੂੰ ਅਸੀਂ ਕਾਫੀ ਅਵਾਰਡ ਦਿੱਤੇ ਸੀਗੇ ਅਤੇ ਇਹ ਇੱਕ ਤਿੰਨ ਜ਼ੀਰੋ ਨੌਂ ਜ਼ੀਰੋ ਦਾ ਇੱਕ ਬਹੁਤ ਅੱਛਾ ਕਲੱਬ ਹੈ। ਅਤੇ ਜੇ ਮੈਂ ਗੱਲ ਕਰਾਂ ਆਰਗਨ ਡੋਨੇਸ਼ਨ ਦੇ ਉੱਤੇ, ਤਾਂ ਸਭ ਤੋਂ ਪਹਿਲਾਂ ਅਸੀਂ ਜੋ ਰੈਲੀ ਸਾਡੀ ਆਈ ਸੀਗੀ ਏਮਜ ਤੋਂ, ਦਿੱਲੀ ਤੋਂ, ਅਤੇ ਅਸੀਂ ਰਾਜਪੁਰਾ ਦੇ ਵਿੱਚ ਇੱਕ ਬਹੁਤ ਅੱਛਾ ਸੈਮੀਨਾਰ ਕੀਤਾ, ਜਿਹਦੇ ਵਿੱਚ ਰੋਟਰੈਕਟ ਤੇ ਰੋਟਰੀ ਕਲੱਬ ਅ, ਰਾਜਪੁਰਾ ਪ੍ਰਾਈਮ, ਇਹਨਾਂ ਸਾਰਿਆਂ ਨੇ ਮਿਲ ਕੇ ਬਹੁਤ ਅੱਛਾ ਐਫਰਟਸ ਕੀਤਾ ਸੀ। ਉੱਥੋਂ ਹੀ ਅਸੀਂ ਪਲੈਨਿੰਗ ਕੀਤੀ, ਮਿੱਤਲ ਸਾਹਿਬ ਨਾਲ ਗੱਲ ਹੋਈ ਕਿ ਰੋਟਰੀ ਕਲੱਬ ਰਾਜਪੁਰਾ ਪ੍ਰਾਈਮ ਬਣਾਈਏ। ਪਹਿਲਾਂ ਵੀ ਉਰੇ ਆਲਰੇਡੀ ਦੋ ਸਾਡੇ ਰੋਟਰੀ ਕਲੱਬ ਚੱਲ ਰਹੇ ਨੇ, ਜਿਹੜੇ ਕਿ ਸਮਾਜ ਸੇਵਾ ਦੇ ਕੰਮ ਅੱਛੇ ਕਰ ਰਹੇ ਨੇ ਅਤੇ ਮੈਨੂੰ ਪੂਰੀ ਉਮੀਦ ਹੈ ਵਿਮਲ ਜੈਨ ਜੀ ਤੇ ਇਹਨਾਂ ਦੀ ਪੂਰੀ ਟੀਮ ਇਸ ਸਾਲ ਅੱਛਾ ਕੰਮ ਕਰੂਗੀ। ਤੇ ਜੋ ਰੋਟਰੀ ਇੰਟਰਨੈਸ਼ਨਲ ਵੱਲੋਂ ਸਾਡੇ ਪ੍ਰੋਜੈਕਟ ਨੇ ਗਲੋਬਲ ਗ੍ਰਾਂਟ ਦੇ, ਮੈਂ ਪਹਿਲਾਂ ਵੀ ਦੱਸ ਕੇ ਚੁੱਕਿਆ ਕਿ ਅਸੀਂ ਪਿਛਲੇ ਸਾਲ ਦੇ ਵਿੱਚ ਤਕਰੀਬਨ ਚਾਰ ਲੱਖ ਡਾਲਰ ਦੇ ਰੋਟਰੀ ਇੰਟਰਨੈਸ਼ਨਲ ਤੋਂ global grant, C S R grant ਦੇ ਪ੍ਰੋਜੈਕਟ ਲੈ ਕੇ ਆਏ ਹਾਂ। ਆਈ ਹਸਪੀਟਲ ਅਸੀਂ ਸੁਨਾਮ ਦੇ ਵਿੱਚ ਬਣਾਉਣ ਜਾ ਰਹੇ ਹੈਗੇ ਹਾਂ। ਟਾਟਾ ਕੈਂਸਰ ਹਸਪੀਟਲ ਦੇ ਵਿੱਚ ਤਕਰੀਬਨ ਪੰਜਾਹ ਹਜ਼ਾਰ ਡਾਲਰ ਦਾ ਅਸੀਂ ਸਮਾਨ ਦਿੱਤਾ ਹੈਗਾ। ਅਤੇ ਰਾਜਪੁਰਾ ਰੋਟਰੀ ਕਲੱਬ ਪ੍ਰਾਈਮ ਨੂੰ ਵੀ ਮੈਂ ਰਿਕੁਐਸਟ ਕੀਤੀ ਹੈ, ਤੁਸੀਂ ਵੀ ਕੋਈ ਗਲੋਬਲ ਗ੍ਰਾਂਟ ਦਾ ਅੱਛਾ ਪ੍ਰੋਜੈਕਟ ਬਣਾਓ, ਤਾਂ ਕਿ ਅਸੀਂ ਤਕਰੀਬਨ ਪੰਜਾਹ ਹਜ਼ਾਰ ਡਾਲਰ ਤੋਂ ਇੱਕ ਲੱਖ ਡਾਲਰ ਦਾ ਪ੍ਰੋਜੈਕਟ ਰਾਜਪੁਰਾ ਦੇ ਵਿੱਚ ਅਸੀਂ ਦੇ ਕੇ ਜਾਈਏ, ਤਾਂ ਕਿ ਉਰੇ ਜੋ ਪ੍ਰੋਜੈਕਟ ਅਸੀਂ ਦੇਵਾਂਗੇ ਉਹਨੂੰ ਦੇਖ ਕੇ ਰੋਟਰੀ ਦੇ ਹੋਰ ਵੀ ਮੈਂਬਰ ਬਣਨਗੇ ਤੇ ਤਾਂ ਕਿ ਰੋਟਰੀ ਦੀ ਪਬਲਿਕ ਇਮੇਜ ਅੱਛੀ ਹੋਊਗੀ। ਚਾਹੇ ਤੁਸੀਂ ਉਹ ਐਜੂਕੇਸ਼ਨ ਦੇ ਵਿੱਚ ਵੀ ਪ੍ਰੋਜੈਕਟ ਕਰ ਸਕਦੇ ਹੋ, ਹਸਪੀਟਲ ਦੇ ਵਿੱਚ ਵੀ ਪ੍ਰੋਜੈਕਟ ਕਰ ਸਕਦੇ ਹੋ, ਕੋਈ ਪਾਰਕ ਦੇ ਵਿੱਚ ਵੀ ਪ੍ਰੋਜੈਕਟ ਕਰ ਸਕਦੇ ਹੈਗੇ ਹੋ, ਤੁਸੀਂ ਐਨਵਾਇਰਮੈਂਟ ਦੇ ਉੱਤੇ ਪ੍ਰੋਜੈਕਟ ਕਰ ਸਕਦੇ ਹੋ। ਕੋਈ ਵੀ ਜਿਹੜਾ ਤੁਸੀਂ ਸਾਨੂੰ ਪ੍ਰੋਜੈਕਟ ਬਣਾ ਕੇ ਦਿਓਗੇ ਤੇ ਅਸੀਂ ਉਹ ਕਰਨ ਲਈ ਤਿਆਰ ਹਾਂ। ਅਤੇ ਇੱਕ ਵਾਰ ਫਿਰ ਮੈਂ ਜੈਨ ਸਾਹਿਬ ਨੂੰ ਤੇ ਇਹਨਾਂ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ।
ਤੇ ਜੀ, ਕੀ ਕਹਿਣਾ ਚਾਹੋਗੇ? ਮੈਡਮ ਦੇ ਬਿਹਾਫ ਤੇ ਤੁਸੀਂ ਉਰੇ ਆਏ ਹੋ, ਮੈਡਮ ਅੱਜ ਨਹੀਂ ਆ ਸਕੇ, ਤੇ ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ, ਕੀ ਕਹਿਣਾ ਚਾਹੋਗੇ?
On behalf of M L A Rajpura Neena Mittal ji ਦੇ ਮੈਂ ਇੱਥੇ ਪਹੁੰਚਿਆ ਰੋਟਰੀ ਕਲੱਬ ਦੇ ਵਿੱਚ। ਅ, ਵਿਮਲ ਜੈਨ ਦੀ ਇੰਸਟਾਲੇਸ਼ਨ ਦੇਖ ਕੇ ਬਹੁਤ ਵਧੀਆ ਲੱਗਿਆ। ਰੋਟਰੀਅਨਸ ਦੇ ਵਿਚਾਰ ਸੁਣੇ ਔਰ ਕਾਮਨਾ ਕਰਾਂਗੇ ਕਿ ਰੋਟਰੀਅਨਸ ਜਿਹੜੇ ਕਲੱਬ ਹੈ, ਉਹ ਇਸ ਤਰ੍ਹਾਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ ਔਰ ਪਬਲਿਕ ਦੀ ਸੇਵਾ ਕਰਦੇ ਰਹਿਣ।
ਮੈਂ ਆਪਣੇ ਸਾਰੇ ਟੀਮ ਵੱਲੋਂ ਅ, ਆਪ- ਆਪਣੇ ਵੱਲੋਂ ਸਾਰੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਗੱਲ ਦਾ ਮੌ- ਮਤਲਬ ਮੌਕਾ ਦਿੱਤਾ ਹੈ ਪ੍ਰਧਾਨ ਬਣਨ ਦਾ। ਮੈਂ ਇਹਨਾਂ ਦੀ ਉਮੀਦ ਤੇ ਪੂਰਾ ਉਤਰਾਂਗਾ। ਜੋ
ਕਿਹੜੇ ਕਿਹੜੇ ਪ੍ਰੋਜੈਕਟ ਤੁਸੀਂ ਲਾ ਚੁੱਕੇ ਹੋ ਤੇ ਕਿਹੜੇ ਲ- ਤੁਸੀਂ ਲਾਣਾ ਚਾਹੁੰਦੇ ਹੋ?
ਪ੍ਰੋਜੈਕਟ ਅਸੀਂ ਆਪਣੀ ਡਾਇਰੀ 'ਚ ਸਾਰੇ ਨੋਟ ਕਰ ਕਰਦੇ, ਜੋ ਅੱਜ ਡਾਇਰੀ ਰਿਲੀਜ਼ ਕੀਤੀ ਹੈ, ਉਹਦੇ ਵਿੱਚ ਸਾਰੇ ਪ੍ਰੋਜੈਕਟ ਅਸੀਂ ਦੇ ਰੱਖੇ ਹੈ। ਪ੍ਰੋਜੈਕਟ ਜਿਤਨੇ ਵੀ ਸੀ ਅਸੀਂ, ਮਤਲਬ ਜੋ ਸਾਨੂੰ ਗਵਰਨਰ ਸਾਹਿਬ ਵੱਲੋਂ ਹਦਾਇਤਾਂ ਮਿਲਦੀਆਂ, ਉਹਦੇ ਮੁਤਾਬਿਕ ਜਿੰਨੇ ਹਾਲੇ ਤੱਕ ਆਏ ਆ ਸਾਨੂੰ, ਉਹ ਅਸੀਂ ਲਾਤੇ। ਬਾਕੀ ਅੱਗੇ ਜਿਸ ਤਰ੍ਹਾਂ ਗਵਰਨਰ ਸਾਹਿਬ ਕਹਿਣਗੇ, ਸਾਨੂੰ ਜੋ ਵੀ ਪ੍ਰੋਜੈਕਟ ਲਾਉਣ ਵਾਸਤੇ ਕਹਿਣਗੇ ਅਸੀਂ। ਸਾਨੂੰ ਬੜੀ ਸ਼ਾਂਤੀ, ਮਨ ਨੂੰ ਸ਼ਾਂਤੀ ਹੋਈ। ਅਸੀਂ ਕਿਸੇ ਗਰੀਬ ਦਾ ਅਸੀਂ ਅ, ਮਤਲਬ ਭਲਾ ਕੀਤਾ। ਅਸੀਂ ਜਾ ਕੇ ਦੇਖਿਆ, ਉਹਨਾਂ ਦਾ ਘਰ ਬਿਲਕੁਲ ਹੀ ਸਾਰਾ ਤਬਾਹ ਹੋ ਗਿਆ ਸੀ। ਸਾਨੂੰ ਨਿਊਜ਼ ਚੈਨਲ ਦੇ ਥਰੂ ਪਤਾ ਲੱਗਿਆ। ਅਸੀਂ ਆਪਣੀ ਟੀਮ ਨਾਲ ਸਾਰੇ ਗੱਲ ਕੀਤੀ। ਜਿਸ ਤਰ੍ਹਾਂ ਹੀ ਸਭ ਨੇ ਸਲਾਹ, ਮਤਲਬ ਉਹਨਾਂ ਨੂੰ ਘਰ ਦੇ ਸਮਾਨ ਜੋ ਜ਼ਰੂਰਤ ਸੀ ਉਸ ਟਾਈਮ, ਬੈੱਡ ਵਗੈਰਾ, ਟੀਵੀ ਵਗੈਰਾ, ਫਰਿੱਜ ਦਿੱਤਾ ਅਸੀਂ, ਉਹ ਸਮਾਨ ਦਿੱਤਾ, ਘਰੇਲੂ ਸਮਾਨ ਦਿੱਤਾ। ਤੋ ਬ- ਉਹ ਕਿਸੇ ਦਾ ਅਹਿਸਾਨ ਨਹੀਂ ਸੀ, ਉਹ ਸਾਡਾ ਫਰਜ਼ ਬਣਦਾ ਸੀ। ਅਸੀਂ ਆਪਣਾ ਫਰਜ਼ ਪੂਰਾ ਕੀਤਾ।
ਸਾਡਾ ਸਫ਼ਰ ਬਹੁਤ ਵਧੀਆ ਰਿਹਾ। ਜਿੰਨੇ ਸਾਡੇ ਮੈਂਬਰ ਪਹਿਲਾਂ ਨਾਲੋਂ ਵੱਧ ਬਣੇ, ਜਿਨ੍ਹਾਂ ਜਿਨ੍ਹਾਂ ਸ਼ਹਿਰ ਦੇ ਅੰਦਰ ਅੱਛੇ ਲੋਕਾਂ ਨੂੰ ਸਾਡੇ ਕਲੱਬ ਬਾਰੇ ਪਤਾ ਲੱਗਦਾ ਹੈ, ਉਹ ਸਾਨੂੰ ਅਪਰੋਚ ਕਰਕੇ ਮੈਂਬਰ ਬਣ ਰਹੇ ਨੇ। ਬਟ ਸਾਡਾ ਇਕੱਲਾ ਕਲੱਬ ਦੇ ਅੰਦਰ ਮੈਂਬਰ ਬਣਾਉਣਾ ਇਹ ਟਾਰਗੇਟ ਨਹੀਂ ਹੈ। ਸਾਡੇ ਕਲੱਬ ਦਾ ਮਾਟੋ ਹੈ ਕਿ ਜ਼ਰੂਰਤਮੰਦ ਕਿਸੇ ਵੀ ਬੰਦੇ ਨੂੰ ਲੋੜ ਪੈਂਦੀ ਹੈ, ਗਰੀਬ ਬੰਦੇ ਨੂੰ ਲੋੜ ਪੈਂਦੀ ਹੈ, ਇਹ ਸਾਡੇ ਕੋਲ ਪਹੁੰਚਦਾ ਹੈ ਤੇ ਉਹਦੀ ਮਦਦ ਕੀਤੀ ਜਾਵੇ। ਤੇ ਕੋਈ ਦਿਖਾਵੇ ਵਾਲੀ ਨਹੀਂ, ਸਾਡਾ ਕਲੱਬ ਦਿਖਾਵੇ 'ਚ ਨਹੀਂ ਹੈਗਾ, ਕੰਮ ਕਰਨ 'ਚ ਹੈਗਾ। ਜੋ ਅਸੀਂ ਕੰਮ ਕੀਤੇ ਨੇ, ਤਾਂ ਅੱਜ ਇੱਕ ਡਾਇਰੀ ਪਬਲਿਸ਼ ਹੋਈ ਹੈ। ਡਾਇਰੀ ਦੇ ਵਿੱਚ ਸਾਡੇ ਜਿੰਨੇ ਵੀ ਇਵੈਂਟ ਅਸੀਂ ਕੀਤੇ ਨੇ, ਡਾਇਰੀ ਦੇ ਵਿੱਚ ਹੈਗੇ ਨੇ। ਉਹਨਾਂ ਨੂੰ ਦੇਖ ਕੇ ਤੁਹਾਨੂੰ ਪਤਾ ਲੱਗੂਗਾ ਸਾਡਾ ਕਲੱਬ ਕੀ ਕੁਝ ਕਰ ਰਿਹਾ। ਤੇ ਬਾਕੀ ਕਰਨ ਲਈ ਅੱਗੇ ਬਹੁਤ ਕੁਝ ਕਰਨ ਨੂੰ ਹੈਗਾ। ਤੇ ਸਾਨੂੰ ਮੇਨ ਹਲੇ ਇਨੀਸ਼ੀਅਲ ਸਟੇਜ ਤੇ ਕਲੱਬ ਕੋਲ ਆਪਣੀ ਲੈਂਡ ਨਹੀਂ ਹੈਗੀ। ਅਸੀਂ ਕੋਸ਼ਿਸ਼ ਕਰਾਂਗੇ ਤੇ ਐਮਐਲਏ ਸਾਹਿਬਾਂ ਨੂੰ ਮਿਲ ਕੇ ਅਪਰੋਚ ਕਰਾਂਗੇ, ਡਿਮਾਂਡ ਕਰਾਂਗੇ ਤੇ ਵੀ ਸਾਨੂੰ ਇੱਕ ਜਗ੍ਹਾ ਦੀ ਇੱਥੇ ਕਰਾਈ ਜਾਵੇ ਤਾਂ ਕਿ ਅਸੀਂ ਆਪਣਾ ਕਲੱਬ ਆਪਣੀ ਲੈਂਡ ਤੇ ਬਣਾਈਏ ਤੇ ਕਲੱਬ ਹੋਰ ਆਪਣੇ ਜੋ ਦਿਲੋਂ ਚਾਹੁੰਦਾ ਕੰਮ ਕਰਨ ਲਈ, ਉਹ ਕੰਮ ਕਰੇ।
ਮਿੱਤਲ ਸਾਹਿਬ, ਅਹ, ਸਮਾਜ ਸੇਵਾ ਦੇ ਕੰਮ ਤੁਸੀਂ ਕਰ ਰਹੇ ਹੋ ਤੇ ਅੱਗੇ ਵੀ ਤੁਸੀਂ ਕਰਦੇ ਆਏ ਹੋ, ਚਾਹੇ ਕਲੱਬ ਨਹੀਂ ਵੀ ਸੀ, ਹੁਣ ਨਵਾਂ ਬਣਿਆ, ਤੇ ਜੇ ਕਿਸੇ ਨੂੰ ਕੋਈ ਜ਼ਰੂਰਤਮੰਦ ਨੂੰ ਕਿਸੇ ਚੀਜ਼ ਦੀ ਵੀ ਲੋੜ ਹੁੰਦੀ ਹੈ, ਤੁਸੀਂ ਡਾਇਰੀ ਦੇ ਵਿੱਚ ਸਾਰੇ ਮੈਂਬਰਾਂ ਦੇ ਨੰਬਰ ਦਿੱਤੇ, ਕਿਸੇ ਨਾਲ ਵੀ ਕੋਈ ਸੰਪਰਕ ਕਰ
ਕਿਸੇ ਨਾਲ ਵੀ ਸੰਪਰਕ ਕਰਦਾ। ਸਾਡੇ ਮਿਲ ਕੇ ਕਿਸੇ ਦਾ ਇਹ ਨਹੀਂ ਕੋਈ ਪ੍ਰਧਾਨ ਹੈ, ਕੋਈ ਚੇਅਰਮੈਨ ਹੈ, ਕੋਈ ਸੈਕਟਰੀ ਹੈ। ਸਾਰੇ ਮੈਂਬਰ ਸਭ ਪ੍ਰਧਾਨ ਨੇ, ਸਭ ਸੈਕਟਰੀ ਨੇ। ਹਰ ਮੈਂਬਰ ਨੂੰ ਅਧਿਕਾਰ ਹੈ ਉਹ ਡਿਸੀਜਨ ਲੈਣ ਦਾ। ਸਾਡਾ ਮਿਲ ਕੇ ਕਦੇ ਵੀ ਕੋਈ ਗੱਲ ਹੁੰਦੀ ਹੈ, ਅਸੀਂ ਬੋ- ਪਹਿਲਾਂ ਸਾਡਾ ਇੱਕ ਬੋਰਡ ਆਫ ਡਾਇਰੈਕਟਰ ਬਣਿਆ ਹੋਇਆ, ਅਸੀਂ ਬੋਰਡ ਆਫ ਡਾਇਰੈਕਟਰਸ ਰੱਖਦੇ ਹਾਂ। ਬੋਰਡ ਆਫ ਡਾਇਰੈਕਟਰ ਤੋਂ ਬਾਅਦ ਹਾਊਸ ਦੇ ਵਿੱਚ ਗੱਲ ਰੱਖਦੇ ਹਾਂ। ਸਾਰੇ ਮੈਂਬਰ ਦੀ ਕੰਸੈਂਟ ਲੈ ਕੇ, ਉਹਨਾਂ ਦੀ ਯੈਸ ਨੋ ਲੈ ਕੇ, ਜੋ ਅਪਰੂਵ ਕਰਦੇ ਨੇ ਸੋ ਅਪਰੂਵ ਹੁੰਦਾ।
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।